ਅਮਰ ਸਿੰਘ ਨੂੰ ਵੋਟ ਪਾਓਗੇ?
ਨਹੀਂ ਪਾਉਂਦੇ। ਆਮ ਆਦਮੀ ਪਾਰਟੀ ਨੂੰ ਜਿਹੜਾ ਬੰਦਾ ਖੜੂਗਾ, ਆਮ ਆਦਮੀ ਪਾਰਟੀ ਦਾ।
ਕਾਂਗਰਸ ਨੂੰ ਕਿਉਂ ਨਹੀਂ ਪਾ ਰਹੇ ਇਸ ਵਾਰ? ਪਿਛਲੀ ਵਾਰ ਕੰਮ ਨਹੀਂ ਕਰੇ ਉਹਨੇ?
ਕਰਿਆ, ਉਹ ਗੱਲ ਨਹੀਂ ਆਈ ਜਿਹੜੀ ਸਾਡੇ ਹੁਣ ਬਣੀ ਹੈ। ਜਿਵੇਂ ਬਿਜਲੀ ਮਾਫ ਆ, ਮੋਟਰਾਂ ਦੀ ਲਾਈਟ ਬਹੁਤ ਆਈ ਆ, ਪਾਣੀ ਸਾਨੂੰ ਕਿੱਲਤ ਹੁੰਦੀ ਸੀ, ਸਾਰੀ ਫਸਲ ਐਤਕੀ ਦੁੱਗਣੀ ਹੋਈ ਆ।
ਫਤਿਹਗੜ੍ਹ ਸਾਹਿਬ ਹਲਕਾ ਝਾੜੂ ਕਨੀ ਨੂੰ ਬਹੁਤ ਲੜਿਆ ਹੈ। ਕੀ ਗੱਲ, ਅਮਰ ਸਿੰਘ ਪਸੰਦ ਨਹੀਂ ਆਇਆ?
ਨਹੀਂ, ਸਾਨੂੰ ਕੰਮ ਬਹੁਤ ਹੈ ਜਿਹਦੇ, ਬਹੁਤ ਵਧੀਆ ਕੰਮ ਹੈ। ਸਮਾਨ ਸਭ ਕੁਝ ਸਹੀ ਚੱਕ ਹੋ ਰਿਹਾ, ਕਣਕ ਸਹੀ ਚੱਕ ਹੋ ਰਹੀ ਆ, ਪੈਸੇ ਖਾਤੇ 'ਚ ਅੱਜ ਜੋਕੀ ਆ, ਕੱਲ੍ਹ ਖਾਤੇ 'ਚ ਪੈ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ।
ਮੈਂ ਅੱਜ ਜੋਕ ਕੇ ਗਿਆ, ਦੂਆ ਦਿਨ ਪੈਸੇ ਖਾਤੇ 'ਚ ਆ ਗਏ।
ਕਾਂਗਰਸ, ਝਾੜੂ, ਅਕਾਲੀ ਕਿਹੜਾ ਆਊ?
ਹੁਣ ਤਾਂ ਝਾੜੂ ਲੱਗਦਾ ਵੀ ਝਾੜੂ ਆਊਗਾ, ਇਹਦੇ ਕੰਮ ਵਧੀਆ ਕਰੇ ਵੇ ਆ। ਹੁਣ ਜਿਹੜੇ ਆਏ ਦੂਏ ਆ, ਬਾਕੀ ਤਾਂ ਜੀ ਜਾਊਂਗੇ ਅਸੀਂ। ਪਹਿਲਾਂ ਤਾਂ ਆਪ ਆਉਂਦੇ ਪਿੰਡਾਂ ਮਾ, ਫਿਰ ਜਦ ਜਾਂਦੇ ਉੱਥੇ ਮੂਹਰੇ ਕੁੱਤੇ ਬੰਨੇ ਵੀ ਹੁੰਦੇ ਆ।
ਅਮਰ ਸਿੰਘ ਨੂੰ ਵੋਟ ਪਾਓਗੇ?
ਨਹੀਂ ਪਾਉਂਦੇ। ਆਮ ਆਦਮੀ ਪਾਰਟੀ ਨੂੰ ਜਿਹੜਾ ਬੰਦਾ ਖੜੂਗਾ, ਆਮ ਆਦਮੀ ਪਾਰਟੀ ਦਾ।
ਨਹੀਂ, ਕਾਂਗਰਸ ਨੂੰ ਕਿਉਂ ਨਹੀਂ ਪਾ ਰਹੇ ਇਸ ਵਾਰ? ਪਿਛਲੀ ਵਾਰ ਕੰਮ ਨਹੀਂ ਕਰੇ ਉਹਨੇ?
ਕਰਿਆ, ਉਹ ਗੱਲ ਨਹੀਂ ਆਈ ਜਿਹੜੀ ਸਾਡੇ ਹੁਣ ਬਣੀ ਆ। ਜਿਵੇਂ ਬਿਜਲੀ ਮਾਫ ਆ, ਮੋਟਰਾਂ ਦੀ ਲਾਈਟ ਬਹੁਤ ਆਈ ਆ, ਪਾਣੀ ਸਾਨੂੰ ਕਿੱਲਤ ਹੁੰਦੀ ਸੀ, ਸਾਰੀ ਫਸਲ ਐਤਕੀ ਦੁੱਗਣੀ ਹੋਈ ਆ।
ਨਹੀਂ, ਆਮ ਆਦਮੀ ਪਾਰਟੀ ਦੀ ਕਾਰਗੁਜ਼ਾਰੀ ਚੰਗੀ ਲੱਗੀ ਤੁਹਾਨੂੰ?
ਮੈਨੂੰ ਤਾਂ ਚੰਗੀ ਲੱਗੀ ਆ, ਬਹੁਤ ਵਧੀਆ ਲੱਗੀ ਆ।
ਤੇ ਤੁਸੀਂ ਉਰੇ ਤੋਂ ਹੁਣ ਵੋਟ ਮਤਲਬ ਇਹਨੂੰ ਪਾ ਰਹੇ ਹੋ, ਝਾੜੂ ਨੂੰ?
ਮੈਂ ਝਾੜੂ ਨੂੰ ਪਾਵਾਂਗੇ, ਪੱਕੀ ਪਾਵਾਂਗੇ ਝਾੜੂ ਨੂੰ।
ਫਤਿਹਗੜ੍ਹ ਸਾਹਿਬ ਹਲਕਾ ਝਾੜੂ ਕਨੀ ਨੂੰ ਬਹੁਤ ਲੜਿਆ ਹੈ। ਕੀ ਗੱਲ, ਅਮਰ ਸਿੰਘ ਪਸੰਦ ਨਹੀਂ ਆਇਆ?
ਨਹੀਂ, ਸਾਨੂੰ ਕੰਮ ਬਹੁਤ ਹੈ ਜਿਹਦੇ, ਬਹੁਤ ਵਧੀਆ ਕੰਮ ਹੈ, ਜੋ ਕੰਮ ਕਰੇ ਸਭ ਵਧੀਆ ਕਰੇ ਆ। ਹਾਂਜੀ।
ਜਿਹੜਾ ਆਪਣਾ ਐਮਐਲਏ ਹੈ ਲਖਵੀਰ ਰਾਏ, ਇਹ ਚੰਗਾ ਲੱਗਿਆ ਤੁਹਾਨੂੰ?
ਇਹ ਬੰਦਾ ਠੀਕ ਹੈ ਜੀ, ਮਤਲਬ ਇਹ ਨਹੀਂ ਹੈਗਾ ਵੀ ਪਾਸੇ ਹੋ ਕੇ ਬੈਠਦਾ, ਜਾਂਦਾ ਸਾਹਮਣੇ ਮਿਲਦਾ ਹੈ।
ਨਿੱਘੇ ਸੁਭਾਅ ਦਾ ਬੰਦਾ।
ਨਿੱਘੇ ਸੁਭਾਅ ਦਾ ਬੰਦਾ, ਵਧੀਆ ਬੰਦਾ।
ਮਤਲਬ ਹੁਣ ਕਿਸਾਨੀ ਦੇ ਪੱਖ 'ਚ ਹੈਗੀ ਆ ਸਰਕਾਰ ਕਿ ਨਹੀਂ?
ਕਿਸਾਨ ਦੇ ਪੱਖ ਤਾਂ ਹੈ ਹੀ ਆ, ਸਾਡਾ ਸਮਾਨ ਸਭ ਕੁਝ ਸਹੀ ਚੱਕ ਹੋ ਰਿਹਾ, ਕਣਕ ਸਹੀ ਚੱਕ ਹੋ ਰਹੀ ਆ, ਪੈਸੇ ਖਾਤੇ 'ਚ ਅੱਜ ਜੋਕੀ ਆ, ਕੱਲ੍ਹ ਖਾਤੇ 'ਚ ਪੈ ਗਏ।
ਅੱਛਾ ਜੀ।
ਹਾਂਜੀ।
ਠੀਕ ਹੈ।
ਮੈਂ ਅੱਜ ਜੋਕ ਕੇ ਗਿਆ, ਦੂਆ ਦਿਨ ਪੈਸੇ ਖਾਤੇ 'ਚ ਆ ਗਏ।
ਇੰਨੀ ਦਾ ਐਡਵਾਂਸ ਕੋਈ ਸਰਕਾਰ ਵੀ ਨਹੀਂ ਦੀ ਹੋਈ।
ਨਹੀਂ, ਕੋਈ ਹੋਈ ਨਹੀਂ ਹੈਗੀ। ਹਾਂਜੀ।
ਫਿਰ ਹੁਣ ਇਹ ਦੱਸੋ ਵੀ ਕਾਂਗਰਸ, ਝਾੜੂ, ਅਕਾਲੀ ਕਿਹੜਾ ਆਊ?
ਹੁਣ ਤਾਂ ਝਾੜੂ ਲੱਗਦਾ ਵੀ ਝਾੜੂ ਆਊਗਾ।
ਝਾੜੂ ਆਊ।
ਹਾਂਜੀ, ਇਹਦੇ ਕੰਮ ਵਧੀਆ ਕਰੇ ਵੇ ਆ। ਹੁਣ ਜਿਹੜੇ ਆਏ ਦੂਏ ਆ, ਬਾਕੀ ਤਾਂ ਜੀ ਜਾਊਂਗੇ ਅਸੀਂ। ਪਹਿਲਾਂ ਤਾਂ ਆਪ ਆਉਂਦੇ ਪਿੰਡਾਂ ਮਾ, ਫਿਰ ਜਦ ਜਾਂਦੇ ਉੱਥੇ ਮੂਹਰੇ ਕੁੱਤੇ ਬੰਨੇ ਵੀ ਹੁੰਦੇ ਆ।
ਲੀਡਰਾਂ ਨੇ?
ਲੀਡਰਾਂ ਦਾ। ਅੱਛਾ। ਫਿਰ ਕੁੱਤੇ ਹੀ ਗੱਲਾਂ ਕਰਦੇ ਆ, ਬੰਦੇ ਨਹੀਂ ਆਉਂਦੇ ਕੋਲ ਸਾਡੇ।
ਹੁਣ ਆ ਲੱਗਿਆ 2 ਸਾਲ ਤੋਂ ਫਰਕ?
ਨਾ ਜੀ, ਸਾਨੂੰ ਤਾਂ ਬਹੁਤ ਫਰਕ ਆ। ਅਸੀਂ ਸਿੱਧਾ ਹੀ ਗਏ ਆ ਇਹਦੇ ਕੋਲ, ਸਿੱਧਾ।
ਲਖਵੀਰ ਰਾਏ ਕੋਲ?
ਹਾਂਜੀ, ਸਿੱਧਾ ਇਹਨਾਂ ਖੜਾ ਹੋ ਕੇ ਹੱਥ ਮਿਲਾਇਆ ਗੈਲ ਖੜ ਕੇ। ਇਹ ਨਹੀਂ ਹੈਗਾ ਵੀ ਮੈਂ ਐਮਐਲਏ, ਮੈਂ ਫਲਾਣਾ, ਉਹ ਨਹੀਂ ਹੈ ਇਹਦੇ ਅੰਦਰ।
ਵਧੀਆ ਬੰਦਾ।
ਇੱਕ ਇਹ ਵੀ ਕਹਿ ਦਿਓ ਆਪੇ ਜੀ, ਜਿਹੜਾ ਪਿੱਛੇ ਹੜ੍ਹ ਆਏ ਤੇ ਵੀ ਉਹਦੇ 'ਚ ਵੀ ਲਖਵੀਰ ਰਾਏ ਨੇ ਪੂਰੀ ਉਹ ਕਰੀ ਆ।
ਹਾਂ, ਉਹਦੇ ਜਿਹੜੇ ਹੜ੍ਹ ਆਏ ਤੋਂ ਉਹਦੀ ਵੀ ਪੂਰੀ ਮਦਦ ਕਰੀ ਹੈ ਨਾ, ਕੋਈ ਸਾਨੂੰ ਕਿਸੇ ਕਿਸੇ ਚੀਜ਼ ਦੀ ਦਿੱਕਤ ਨਹੀਂ ਆਈ ਹੈ।
ਜਿਹੜਾ ਪਿੱਛੇ ਪਾਣੀ ਆਇਆ ਸੀ, ਲਖਵੀਰ ਰਾਏ ਟਰੈਕਟਰ ਲੈ ਕੇ ਵੀ ਫਿਰਿਆ ਕਹਿੰਦੇ।
ਹਾਂ ਜੀ, ਉਹ ਟਰੈਕਟਰ ਲੈ ਕੇ ਵੀ ਘੁੰਮਦਾ ਫਿਰਿਆ, ਹਾਂਜੀ।
ਨਹੀਂ, ਆਮ ਲੀਡਰ ਦੇਖੇ ਨੇ ਅੰਦਰੇ ਵੜ ਜਾਂਦੇ ਨੇ ਜਾਂ ਆਪਣੇ ਮਹਿਲਾਂ ਦੇ ਵਿੱਚ ਜਾਂ ਚੰਡੀਗੜ੍ਹ ਬੈਠਾ ਜੀ, ਉੱਥੇ ਮੀਟਿੰਗਾਂ ਚੱਲਦੀਆਂ ਨੇ, ਪਰ ਪਹਿਲਾ ਲੀਡਰ ਦੇਖਿਆ ਜਿਹੜਾ ਜੱਟਾਂ ਵਾਸਤੇ ਜਾਂ ਆਮ ਕਿਸਾਨਾਂ ਵਾਸਤੇ, ਮਜ਼ਦੂਰਾਂ ਵਾਸਤੇ ਟਰੈਕਟਰ ਲੈ ਕੇ ਫਿਰਿਆ ਗਲੀਆਂ 'ਚ।
ਨਾ ਜੀ, ਕੋਈ ਫਿਰਿਆ, ਹਾਂਜੀ, ਜ਼ਰੂਰ ਫਿਰਿਆ। ਮਤਲਬ ਇਹ ਨਹੀਂ ਦੇਖਿਆ ਉਹਨਾਂ ਵੀ ਮੈਂ ਨਹੀਂ ਜਾਣਾ, ਗਿਆ ਜਿੱਥੇ ਵੀ ਜਾਣਾ ਗਿਆ।
ਛੋਟਾ ਬੜਾ ਕੋਈ ਨਹੀਂ ਦੇਖਿਆ, ਸਭ ਵਾਸਤੇ ਬਰਾਬਰ ਟਰਾਲੀ ਘੁੰਮੀ ਹੈ।
ਹਾਂਜੀ, ਬਰਾਬਰ ਟਰਾਲੀ ਘੁੰਮੀ ਹੈ।